ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੇ ਵਿੱਚੋਂ ਬਹੁਤ ਸਾਰੇ ਭਗਤਾਂ ਨੂੰ ਭਜਨ ਬੰਦਗੀ ਕਰਦਿਆਂ ਬਹੁਤ ਸਮਾਂ ਹੋ ਚੁੱਕਾ ਹੋਵੇਗਾ। ਕਈ ਭਗਤਾਂ ਨੂੰ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਕਿਸੇ ਨਾ ਕਿਸੇ ਸ਼ਕਤੀ ਦੇ ਆਪਣੇ ਕੋਲ ਹੋਣ ਦਾ ਅਹਿਸਾਸ ਜ਼ਰੂਰ ਹੁੰਦਾ ਹੋਵੇਗਾ। ਅੱਜ ਦੀ ਵੀਡੀਓ ਵਿੱਚ ਅਸੀਂ ਇਹ ਦੱਸਾਂਗੇ ਕਿ ਜੋ ਪੀਰਾਂ ਦੇ ਚਿਰਾਗ ਤੁਸੀਂ ਘਰ ਵਿੱਚ ਲਾਉਂਦੇ ਹੋ ਜਾਂ ਕੋਈ ਵੀ ਜੋਤ ਲਗਾ ਕੇ ਪੂਜਾ ਪਾਠ ਕਰਦੇ ਹੋ, ਤਾਂ ਤੁਸੀਂ ਉਸ ਬਲਦੇ ਹੋਏ ਚਿਰਾਗ ਜਾਂ ਜਗਦੇ ਹੋਏ ਜੋਤ ਤੋਂ ਜਾਣ ਸਕਦੇ ਹੋ ਕਿ ਤੁਹਾਡੇ ਨਾਲ ਕਿਹੜੀ ਸ਼ਕਤੀ ਦਾ ਪਹਿਰਾ ਹੈ। ਕੀ ਉਹ ਸ਼ਕਤੀ ਪੀਰਾਂ ਦੀ ਹੈ ਜਾਂ ਉਹ ਕੋਈ ਬੁਰੀ ਜਾਂ ਮਾੜੀ ਸ਼ਕਤੀ ਜਾਂ ਨੈਗੇਟਿਵ ਐਨਰਜੀ ਹੈ। ਪੀਰਾਂ ਦੇ ਚਿਰਾਗ ਹੀ ਤੁਹਾਨੂੰ ਸਭ ਕੁਝ ਦੱਸਣਗੇ। ਭਾਵ ਕਿ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਕੁਝ ਖਾਸ ਗੱਲਾਂ ਜਾਂ ਖਾਸ ਨਿਸ਼ਾਨੀਆਂ, ਜਿਨ੍ਹਾਂ ਨੂੰ ਧਿਆਨ ਨਾਲ ਸੁਣ ਕੇ ਤੁਸੀਂ ਆਪ ਵੀ ਇਸ ਗੱਲ ਦਾ ਪਤਾ ਲਗਾ ਸਕਦੇ ਹੋ ਕਿ ਜੋ ਵੀ ਤੁਹਾਨੂੰ ਸੁਪਨੇ ਵਿੱਚ ਜਾਂ ਪਾਠ ਕਰਦਿਆਂ ਪੀਰਾਂ ਦਾ ਨਾਮ ਲੈਂਦਿਆਂ ਮਹਿਸੂਸ ਹੁੰਦਾ ਹੈ, ਉਸ ਪਿੱਛੇ ਕੀ ਕਾਰਨ ਹੈ ਤੇ ਕੀ ਉਹ ਸਾਡੀ ਭਜਨ ਬੰਦਗੀ ਦੇ ਸਫਲ ਹੋਣ ਦੀ ਨਿਸ਼ਾਨੀ ਹੈ ਜਾਂ ਕੋਈ ਮਾੜੀ ਸ਼ਕਤੀ ਸਾਨੂੰ ਭਰਮਾਉਣ ਲਈ ਅਤੇ ਭਜਨ ਬੰਦਗੀ ਤੋਂ ਰੋਕਣ ਲਈ ਸਾਨੂੰ ਸੁਪਨੇ ਵਿੱਚ ਕਿਸੇ ਦੇਵੀ ਦੇਵਤਾ ਦੇ ਰੂਪ ਵਿੱਚ ਆ ਕੇ ਆਪਣੀ ਮਾਨਤਾ ਕਰਾਉਣੀ ਚਾਹੁੰਦੀ ਹੈ। ਸੰਗਤ ਜੀ, ਐਸੀਆਂ ਬਹੁਤ ਸਾਰੀਆਂ ਮਾੜੀਆਂ ਸ਼ਕਤੀਆਂ ਵੀ ਨੇ ਜੋ ਭਜਨ ਬੰਦਗੀ ਕਰਨ ਵਾਲੇ ਭਗਤਾਂ ਦੇ ਸਾਹਮਣੇ ਅਦ੍ਰਿਸ਼ ਰੂਪ ਵਿੱਚ ਆਪਣੇ ਆਪ ਨੂੰ ਕੋਈ ਦੇਵੀ ਜਾਂ ਦੇਵਤਾ ਦਾ ਰੂਪ ਬਣਾ ਕੇ ਉਸ ਨੂੰ ਇਹ ਕਹਿੰਦੀਆਂ ਨੇ ਕਿ ਸਾਡੀ ਮਾਨਤਾ ਕਰੋ ਅਤੇ ਸਾਨੂੰ ਭੋਗ ਪ੍ਰਸ਼ਾਦ ਵੀ ਦਿਓ। ਸੰਗਤ ਜੀ, ਜਦੋਂ ਵੀ ਤੁਸੀਂ ਪਰਮਾਤਮਾ ਵਾਲੇ ਪਾਸੇ ਜਾਵੋਗੇ, ਉਦੋਂ ਇਹ ਸ਼ਕਤੀਆਂ ਤੁਹਾਨੂੰ ਇਬਾਦਤ ਤੋਂ ਰੋਕਣ ਲਈ ਇਹੋ ਜਿਹੀਆਂ ਬਹੁਤ ਸਾਰੀਆਂ ਹਰਕਤਾਂ ਕਰਦੀਆਂ ਨੇ। ਸੰਗਤ ਜੀ, ਜੇਕਰ ਤੁਸੀਂ ਵੀਡੀਓ ਸੁਣਦੇ ਸੁਣਦੇ ਇੱਥੋਂ ਤੱਕ ਆ ਗਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਅਸੀਂ ਪੀਰਾਂ ਦੇ ਚਿਰਾਗਾਂ ਤੋਂ ਜਾਂ ਘਰ ਵਿੱਚ ਜਗਦੀ ਜੋਤ ਤੋਂ ਕਿਵੇਂ ਪਤਾ ਕਰੀਏ ਕਿ ਸਾਡੇ ਘਰ ਵਿੱਚ ਚੰਗੀ ਸ਼ਕਤੀ ਦਾ ਪਹਿਰਾ ਹੈ ਜਾਂ ਕਿਸੇ ਮਾੜੀ ਸ਼ਕਤੀ ਦਾ ਵਾਸ ਹੈ। ਸੰਗਤ ਜੀ, ਕੋਈ ਵੀ ਜੋਤ ਜਗਾਉਣ ਲਈ ਪੀਰਾਂ ਦੇ ਚਿਰਾਗ ਲਾਉਣ ਵਾਸਤੇ ਮਿੱਟੀ ਦਾ ਬਣਿਆ ਦੀਵਾ ਹੀ ਸਭ ਤੋਂ ਉੱਤਮ ਮੰਨਿਆ ਗਿਆ ਹੈ। ਅਸੀਂ ਜਿਸ ਵੀ ਪੀਰ ਜੀ ਦੀ ਇਬਾਦਤ ਕਰਾਂਗੇ ਜਾਂ ਕਿਸੇ ਦੇਵੀ ਦੇਵਤਾ ਲਈ ਦੀਪਕ ਜਗਾਵਾਂਗੇ ਤਾਂ ਉਹ ਸ਼ਕਤੀ ਜਾਂ ਸਾਡੇ ਪੀਰ ਚਿਰਾਗ ਦੀ ਜੋਤ ਵਿੱਚ ਹੀ ਵਿਰਾਜਮਾਨ ਹੁੰਦੇ ਨੇ ਅਤੇ ਅਸੀਂ ਇਸੇ ਤੋਂ ਹੀ ਜਾਣ ਸਕਦੇ ਹਾਂ ਕਿ ਸਾਨੂੰ ਕੋਈ ਸਿੱਧੀ ਜਾਂ ਰੂਹਾਨੀ ਸ਼ਕਤੀ ਪ੍ਰਾਪਤ ਹੋ ਰਹੀ ਹੈ ਜਾਂ ਨਹੀਂ। ਸੰਗਤ ਜੀ, ਜਿਵੇਂ ਜਿਵੇਂ ਤੁਹਾਡੀ ਭਜਨ ਬੰਦਗੀ ਵੱਧਦੀ ਜਾਵੇਗੀ ਤਾਂ ਤੁਸੀਂ ਦੇਖੋਗੇ ਕਿ ਪਹਿਲਾਂ ਤਾਂ ਚਿਰਾਗ ਨਾਰਮਲ ਜਗਦੇ ਦਿਖਾਈ ਦੇਣਗੇ, ਪਰ ਕੁਝ ਦਿਨਾਂ ਜਾਂ ਕੁਝ ਮਹੀਨਿਆਂ ਬਾਅਦ ਤੁਸੀਂ ਦੇਖੋਗੇ ਕਿ ਚਿਰਾਗਾਂ ਦੀ ਲੌ ਲੰਮੀ ਹੋ ਜਾਵੇਗੀ ਅਤੇ ਫੜਫੜਾਉਂਦੀ ਹੋਈ ਜਾਪੇਗੀ ਅਤੇ ਇਹ ਲੱਗੇਗਾ ਕਿ ਚਿਰਾਗ ਬੁਝਣ ਵਾਲੇ ਹੀ ਹਨ। ਸੰਗਤ ਜੀ, ਇਹ ਪਹਿਲਾ ਸੰਕੇਤ ਹੁੰਦਾ ਹੈ ਕਿ ਜੇਕਰ ਜੋਤ ਉੱਪਰ ਵੱਲ ਨੂੰ ਲੰਬੀ ਹੁੰਦੀ ਜਾਪ ਰਹੀ ਹੈ ਅਤੇ ਸਥਿਰ ਹੈ ਤਾਂ ਇਹ ਸੰਕੇਤ ਦੱਸਦਾ ਹੈ ਕਿ ਤੁਹਾਡੇ ਨਾਲ ਚੰਗੀ ਸ਼ਕਤੀ ਦਾ ਪਹਿਰਾ ਹੈ ਅਤੇ ਜੇਕਰ ਚਿਰਾਗਾਂ ਦੀ ਜੋਤ ਫੜਫੜਾਉਂਦੀ ਹੋਈ ਜਾਂ ਇਹ ਜਾਪੇ ਕਿ ਬੁਝ ਜਾਵੇਗੀ ਅਤੇ ਜੋਤ ਲਗਾਤਾਰ ਹਿਲਦੀ ਰਹੇ, ਤਾਂ ਇਸ ਦਾ ਮਤਲਬ ਹੈ ਕਿ ਘਰ ਵਿੱਚ ਕਿਸੇ ਮਾੜੀ ਸ਼ਕਤੀ ਦਾ ਵਾਸ ਹੈ ਅਤੇ ਉਹ ਸ਼ਕਤੀ ਜੋਤ ਨੂੰ ਬੁਝਾਉਣਾ ਚਾਹੁੰਦੀ ਹੈ। ਸੰਗਤ ਜੀ, ਦੂਜਾ ਸੰਕੇਤ ਇਹ ਹੈ ਕਿ ਜਿਵੇਂ ਜਿਵੇਂ ਤੁਸੀਂ ਪੀਰਾਂ ਦੀ ਇਬਾਦਤ ਕਰਦੇ ਹੋਏ ਅੱਗੇ ਵਧਦੇ ਜਾਵੋਗੇ ਤਾਂ ਤੁਹਾਨੂੰ ਪਹਿਲੀ ਸਟੇਜ ਤੋਂ ਇਹ ਸੰਕੇਤ ਮਿਲੇਗਾ ਕਿ ਚਿਰਾਗਾਂ ਦੀ ਬੱਤੀ ਵਿੱਚ ਫੁੱਲ ਬਣਿਆ ਦਿਖਾਈ ਦੇਵੇਗਾ। ਤਰ੍ਹਾਂ ਤਰ੍ਹਾਂ ਦੇ ਫੁੱਲ, ਜਿਵੇਂ ਕਮਲ ਦਾ ਫੁੱਲ, ਕਦੇ ਗੁਲਾਬ ਦਾ ਫੁੱਲ ਬਣਿਆ ਦਿਖਾਈ ਦੇਵੇਗਾ। ਸੰਗਤ ਜੀ, ਜਦੋਂ ਇਬਾਦਤ ਦੀ ਦੂਜੀ ਸਟੇਜ ਆਵੇਗੀ ਉਦੋਂ ਤੁਹਾਨੂੰ ਚਿਰਾਗਾਂ ਦੀ ਜੋਤ ਵਿੱਚ ਅਲੱਗ-ਅਲੱਗ ਜਾਨਵਰਾਂ ਦੀਆਂ ਸ਼ਕਲਾਂ ਬਣਦੀਆਂ ਹੋਈਆਂ ਦਿਸਣਗੀਆਂ। ਕਦੇ ਤੁਹਾਨੂੰ ਬਾਜ ਦਿਖਾਈ ਦੇਵੇਗਾ, ਕਦੇ ਸ਼ੇਰ ਦਾ ਮੂੰਹ ਦਿਖਾਈ ਦੇਵੇਗਾ ਅਤੇ ਕਦੇ ਹਾਥੀ ਦਾ ਆਕਾਰ ਵਿਖਾਈ ਦੇਵੇਗਾ ਜਾਂ ਸੱਪ ਦੀ ਆਕ੍ਰਿਤੀ ਬਣਦੀ ਦਿਖਾਈ ਦੇਵੇਗੀ। ਇਸ ਤੋਂ ਬਾਅਦ ਸੰਗਤ ਜੀ, ਤੁਸੀਂ ਜਦੋਂ ਤੀਜੀ ਸਟੇਜ ਤੇ ਪਹੁੰਚੋਗੇ ਤਾਂ ਤੁਹਾਨੂੰ ਅੱਗੇ ਜਾ ਕੇ ਚਿਰਾਗਾਂ ਵਿੱਚ ਪੀਰਾਂ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ ਅਤੇ ਜੇਕਰ ਤੁਹਾਡੇ ਤੋਂ ਕੋਈ ਭੁੱਲ ਹੋ ਗਈ ਹੈ ਜਾਂ ਤੁਹਾਡੇ ਘਰ ਵਿੱਚ ਪਹਿਲਾਂ ਤੋਂ ਹੀ ਮਾੜੀ ਸ਼ਕਤੀ ਦਾ ਵਾਸ ਹੈ ਤਾਂ ਤੁਸੀਂ ਦੇਖੋਗੇ ਕਿ ਉਸ ਜੋਤ ਵਿੱਚ ਉਸ ਨੈਗੇਟਿਵ ਸ਼ਕਤੀ ਦਾ ਚਿਹਰਾ ਤੁਹਾਨੂੰ ਦਿਖਾਈ ਦੇਵੇਗਾ। ਅਤੇ ਜੇਕਰ ਇੱਦਾਂ ਤੁਹਾਨੂੰ ਕੋਈ ਨਕਾਰਾਤਮਕ ਸ਼ਕਤੀ ਦਿਖਾਈ ਦਿੰਦੀ ਹੈ ਤਾਂ ਤੁਹਾਨੂੰ ਆਪਣੀ ਭਜਨ ਬੰਦਗੀ ਉਸੇ ਵੇਲੇ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਤੁਸੀਂ ਜਾਣੇ ਅਣਜਾਣੇ ਵਿੱਚ ਭੂਤ ਪ੍ਰੇਤ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਹੋ। ਫਿਰ ਤੁਸੀਂ ਆਪਣੇ ਘਰ ਦਾ ਵਾਸਤੂ ਦੋਸ਼ ਸਹੀ ਕਰਵਾਓ ਅਤੇ ਆਪਣੇ ਜਠੇਰਿਆਂ ਜਾਂ ਪਿੱਤਰਾਂ ਦੀ ਮਾਨਤਾ ਕਰੋ। ਜੇਕਰ ਤੁਸੀਂ ਇੱਦਾਂ ਨਹੀਂ ਕਰਦੇ ਤਾਂ ਤੁਹਾਡੀ ਭਜਨ ਬੰਦਗੀ ਕਦੇ ਵੀ ਸਫਲ ਨਹੀਂ ਹੋਵੇਗੀ। ਕਿਸੇ ਵੀ ਮਾੜੀ ਸ਼ਕਤੀ ਨੂੰ ਘਰ ਚੋਂ ਕੱਢਣ ਲਈ ਸਾਡੇ ਪਿੱਤਰਾਂ ਅਤੇ ਕੁੱਲ ਦੇ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਸਾਡੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਜੋ ਵੀ ਭੋਗ ਪ੍ਰਸ਼ਾਦ ਰੱਖੋਗੇ ਤਾਂ ਉਹ ਮਾੜੀਆਂ ਸ਼ਕਤੀਆਂ ਗ੍ਰਹਿਣ ਕਰਦੀਆਂ ਰਹਿਣਗੀਆਂ ਅਤੇ ਤੁਸੀਂ ਇਹ ਸਮਝੋਗੇ ਕਿ ਸਾਡਾ ਭੋਗ ਜਾਂ ਸਾਡੀ ਨਿਆਜ਼ ਅਸੀਂ ਪੀਰਾਂ ਨੂੰ ਚੜ੍ਹਾ ਰਹੇ ਹਾਂ, ਉਹ ਕਬੂਲ ਹੋ ਰਹੀ ਹੈ। ਸੰਗਤ ਜੀ, ਤੀਜਾ ਸੰਕੇਤ ਤੁਹਾਨੂੰ ਇਹ ਮਿਲੇਗਾ ਕਿ ਚਿਰਾਗਾਂ ਵਿਚਲਾ ਤੇਲ ਜਲਦੀ-ਜਲਦੀ ਖਤਮ ਹੋ ਰਿਹਾ ਹੈ, ਤਾਂ ਵੀ ਇਹ ਘਰ 'ਚ ਮਾੜੀ ਸ਼ਕਤੀ ਹੋਣ ਦਾ ਸੰਕੇਤ ਹੈ। ਅਤੇ ਚੌਥਾ ਸੰਕੇਤ ਇਹ ਹੁੰਦਾ ਹੈ ਕਿ ਤੁਹਾਡੇ ਚਿਰਾਗਾਂ ਵਾਲੇ ਸਥਾਨ ਦੇ ਨੇੜੇ ਕੋਈ ਖਿੜਕੀ ਜਾਂ ਦਰਵਾਜ਼ਾ ਨਹੀਂ ਹੈ ਜਿੱਥੋਂ ਸਿੱਧੀ ਹਵਾ ਆ ਕੇ ਚਿਰਾਗਾਂ ਨਾਲ ਟਕਰਾਵੇ ਅਤੇ ਫਿਰ ਵੀ ਤੁਹਾਡੇ ਚਿਰਾਗ ਬੁਝ ਜਾਣ। ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਮਾੜੀ ਸ਼ਕਤੀ ਦਾ ਵਾਸ ਹੈ। ਤਾਂ ਸੰਗਤ ਜੀ, ਹੁਣ ਇਹ ਵੀ ਜਾਣ ਲਓ ਕਿ ਜੇਕਰ ਘਰ ਵਿੱਚ ਨੈਗੇਟਿਵ ਸ਼ਕਤੀ ਮੌਜੂਦ ਹੋਵੇ ਤਾਂ ਘਰ ਵਿੱਚ ਲੱਗਿਆ ਤੁਲਸੀ ਦਾ ਬੂਟਾ ਹੌਲੀ-ਹੌਲੀ ਸੁੱਕ ਜਾਵੇਗਾ। ਦੂਜਾ, ਜੇਕਰ ਤੁਸੀਂ ਦੇਖਣਾ ਹੋਵੇ ਕਿ ਘਰ ਵਿੱਚ ਨੈਗੇਟਿਵ ਐਨਰਜੀ ਹੈ ਤਾਂ ਤੁਸੀਂ ਰਾਤ ਨੂੰ ਇੱਕ ਵੱਡਾ ਦੀਵਾ ਜਿਸ ਵਿੱਚ ਇੰਨਾ ਤੇਲ ਪਾਇਆ ਹੋਵੇ ਕਿ ਉਹ ਆਰਾਮ ਨਾਲ ਚਾਰ ਪੰਜ ਘੰਟੇ ਜਲਦਾ ਰਹੇ, ਤਾਂ ਉਸ ਦੀਵੇ ਨੂੰ ਤੁਸੀਂ ਰਾਤ ਨੂੰ ਆਪਣੇ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖ ਦੇਵੋ ਜਿੱਥੇ ਹਵਾ ਦੀਵੇ ਨੂੰ ਨਾ ਬੁਝਾਵੇ, ਉਸ ਥਾਂ ਤੇ ਦੀਵੇ ਨੂੰ ਜਗਾ ਦੇਣਾ ਹੈ ਅਤੇ ਸਵੇਰੇ ਚਾਰ ਵਜੇ ਦੇ ਕਰੀਬ ਉੱਠ ਕੇ ਦੇਖਣਾ ਹੈ ਕਿ ਜੇਕਰ ਉਹ ਦੀਵਾ ਜਲਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਘਰ ਵਿੱਚ ਨੈਗੇਟਿਵ ਐਨਰਜੀ ਨਹੀਂ ਹੈ ਅਤੇ ਜੇਕਰ ਦੀਵਾ ਬੁਝਿਆ ਹੋਇਆ ਹੈ ਅਤੇ ਉਸ ਵਿੱਚ ਤੇਲ ਵੀ ਮੌਜੂਦ ਹੈ ਤਾਂ ਇਸ ਦਾ ਮਤਲਬ ਹੈ ਕਿ ਘਰ ਵਿੱਚ ਕੋਈ ਨਾ ਕੋਈ ਨੈਗੇਟਿਵ ਐਨਰਜੀ ਹੈ। ਤਾਂ ਸੰਗਤ ਜੀ, ਦੀਵਾ ਸਾਨੂੰ ਸਭ ਕੁਝ ਦੱਸ ਦਿੰਦਾ ਹੈ। ਇਹ ਸਾਡੇ ਪਾਠ ਪੂਜਾ ਦੇ ਸਫਲ ਹੋਣ ਬਾਰੇ ਦੱਸਦਾ ਹੈ ਅਤੇ ਸਾਨੂੰ ਪ੍ਰਾਪਤ ਹੋਣ ਵਾਲੀਆਂ ਰਿੱਧੀਆਂ ਸਿੱਧੀਆਂ ਅਤੇ ਚੰਗੀਆਂ ਸ਼ਕਤੀਆਂ ਬਾਰੇ ਵੀ ਦੱਸਦਾ ਹੈ। ਇਸੇ ਤਰ੍ਹਾਂ ਇਹੀ ਜੋਤ ਸਾਨੂੰ ਸਾਡੇ ਘਰ ਵਿੱਚ ਮੌਜੂਦ ਮਾੜੀਆਂ ਸ਼ਕਤੀਆਂ ਬਾਰੇ ਵੀ ਦੱਸਦੀ ਹੈ।
ਸੰਗਤ ਜੀ, ਇਹ ਸਨ ਉਹ ਸੰਕੇਤ ਜਿਨ੍ਹਾਂ ਬਾਰੇ ਸਾਰੇ ਭਗਤਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ। ਸੰਗਤ ਜੀ, ਹੁਣ ਸਾਨੂੰ ਆਗਿਆ ਦਿਓ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।